ਮੈਂ ਰਾਹਾਂ ਤੇ ਨਹੀਂ ਤੁਰਦਾ, ਮੈਂ ਤੁਰਦਾ ਹਾਂ ਰਾਹ ਬਣਦੇ ਨੇ। ਜੁੱਗਾਂ ਤੋਂ ਕਾਫ਼ਲੇ ਆਉਂਦੇ, ਇਸ ਸੱਚ ਦੇ ਗਵਾਹ ਬਣਦੇ ਨੇ। ਪਿਆਰੇ ਪੰਜਾਬੀਓ, ਆਪਾਂ ਭਲੀ ਭਾਂਤ ਸਾਰੇ ਜਾਣਦੇ ਹੀ ਹਾਂ ਕਿ ਸਾਡੇ ਵਿੱਚੋਂ ਬਹੁਤ ਹੀ ਸਤਿਕਾਰਯੋਗ ਪੰਜਾਬੀ ਮਾਂ ਬੋਲੀ ਦੇ ਵਾਰਸ, ਪੰਜਾਬੀ ਮਾਂ ਬੋਲੀ ਦੀ ਸੇਵਾ ਕਰਨ ਵਾਲੇ ਉੱਘੇ ਸਾਹਿਤਕਾਰ, ਮਹਾਨ ਕਵੀ ਮਾਣਯੋਗ ਸੁਰਜੀਤ ਪਾਤਰ ਜੀ ਇਸ ਫਾਨੀ ਸੰਸਾਰ ਨੂੰ ਅਲਵਿਦਾ ਆਖ ਗਏ ਹਨ। ਉਹਨਾਂ ਨੇ ਪੰਜਾਬੀ ਮਾਂ ਬੋਲੀ ਦੀ ਬਹੁਤ ਸੇਵਾ ਕੀਤੀ ਹੈ। ਭਾਵੇਂ ਕਿ ਪਾਤਰ ਸਾਹਿਬ ਸਰੀਰਕ ਤੌਰ 'ਤੇ ਸਾਨੂੰ ਛੱਡ ਕੇ ਚਲੇ ਗਏ, ਸਰੀਰਕ ਤੌਰ 'ਤੇ ਇਸ ਦੁਨੀਆ ਤੋਂ ਅਲਵਿਦਾ ਹੋ ਗਏ, ਪਰ ਪੰਜਾਬੀ ਮਾਂ ਬੋਲੀ ਰਹਿੰਦੀ ਦੁਨੀਆ ਤੱਕ ਪਾਤਰ ਸਾਹਿਬ ਨੂੰ ਜਿਉਂਦਾ ਰੱਖੇਗੀ। ਤੇ ਆਪਾਂ ਉਹਨਾਂ ਦਾ ਨਾਮ ਕੀ ਲੈਂਦੇ ਹਾਂ? ਸੁਰਜੀਤ, ਜਿਹੜਾ ਹਮੇਸ਼ਾ ਜਿਉਂਦਾ ਹੈ। ਤੇ ਸੱਚ ਜਾਣਿਓ, ਉਹਨਾਂ ਨੇ ਪੰਜਾਬੀ ਮਾਂ ਬੋਲੀ ਦੀ ਸੇਵਾ ਕੀਤੀ ਸੀ ਤੇ ਉਹ ਸਦਾ ਜਿਉਂਦੇ ਰਹਿਣਗੇ। ਮੈਂ ਪਾਤਰ ਸਾਹਿਬ ਨੂੰ ਉਸ ਸਮੇਂ ਪੜ੍ਹਿਆ ਜਦੋਂ ਉਹਨਾਂ ਨੇ ਹਰ ਪੰਜਾਬੀਆਂ ਦੇ ਦਿਲਾਂ ਵਿੱਚ, ਪੰਜਾਬ ਦੇ ਵਿੱਚ, ਪੰਜਾਬੀਅਤ ਦੇ ਵਿੱਚ ਇੱਕ ਵਾਰ ਹਾਹਾਕਾਰ ਮਚਾ ਦਿੱਤੀ ਸੀ, ਜਦੋਂ ਉਹਨਾਂ ਨੇ ਇਹ ਕਵਿਤਾ ਲਿਖੀ ਸੀ, ਇਹ ਸਤਰਾਂ ਲਿਖੀਆਂ ਸਨ। ਸਭਨਾਂ ਦੇ ਹਿਰਦੇ ਵਲੂੰਧਰ ਕੇ ਰੱਖ ਦਿੱਤੇ ਸਨ ਤੇ ਹਰ ਪੰਜਾਬੀ ਨੇ ਇਸ ਗੱਲ ਉੱਤੇ ਬਹੁਤ ਪਹਿਰਾ ਦਿੱਤਾ ਸੀ। ਉਹਨਾਂ ਨੇ ਇਹ ਸਤਰਾਂ ਲਿਖੀਆਂ ਸੀ, ਇਹ ਕਵਿਤਾ ਲਿਖੀ ਸੀ ਕਿ ਚੀਂ ਚੀਂ ਕਰਦੀਆਂ ਚਿੜੀਆਂ ਦਾ, ਕਲ ਕਲ ਕਰਦੀਆਂ ਨਦੀਆਂ ਦਾ, ਛਾਂ ਛਾਂ ਕਰਦੇ ਬਿਰਖਾਂ ਦਾ, ਓਏ ਆਪਣਾ ਹੀ ਤਰਾਨਾ ਹੁੰਦਾ ਹੈ। ਇਸ ਧਰਤੀ ਉੱਤੇ ਇੱਕ ਅਜਿਹਾ ਦੇਸ਼ ਵੀ ਹੈ ਜਿੱਥੇ ਬੱਚਿਆਂ ਨੂੰ ਆਪਣੀ ਮਾਂ ਬੋਲੀ ਬੋਲਣ 'ਤੇ ਜੁਰਮਾਨਾ ਹੁੰਦਾ ਹੈ, ਜਿੱਥੇ ਬੱਚਿਆਂ ਨੂੰ ਆਪਣੀ ਮਾਂ ਬੋਲੀ ਬੋਲਣ 'ਤੇ ਜੁਰਮਾਨਾ ਹੁੰਦਾ ਹੈ। ਕੋਈ ਪੰਜਾਬ ਦੀ ਧਰਤੀ ਹੋਵੇ, ਪਾਤਰ ਸਾਹਿਬ ਕਹਿੰਦੇ, ਪੰਜਾਬੀਆਂ ਦੇ ਬੱਚੇ ਹੋਣ ਤੇ ਉਹਨਾਂ ਦੀ ਮਾਂ ਬੋਲੀ ਹੋਵੇ, ਉਹਨਾਂ ਦੀ ਧਰਤੀ ਹੋਵੇ, ਉਹਨਾਂ ਦੀ ਜ਼ਮੀਨ ਹੋਵੇ, ਉਹਨਾਂ ਦੇ ਸਕੂਲ ਹੋਣ ਤੇ ਉੱਥੇ ਉਹਨਾਂ ਨੂੰ ਉਹਨਾਂ ਦੀ ਮਾਂ ਬੋਲੀ ਬੋਲਣ ਨਾ ਦਿੱਤੀ ਜਾਵੇ, ਤਾਂ ਇੱਦੂੰ ਵੱਡਾ ਮਾਂ ਬੋਲੀ ਦਾ ਕੋਈ ਕਾਤਲ ਨਹੀਂ ਹੋ ਸਕਦਾ। ਉਸ ਸਮੇਂ ਸੁਰਜੀਤ ਪਾਤਰ ਸਾਹਿਬ ਨੇ ਇਹ ਸਤਰਾਂ ਲਿਖ ਕੇ ਹਾਹਾਕਾਰ ਮਚਾ ਦਿੱਤੀ ਸੀ ਕਿ ਪੰਜਾਬੀਓ, ਆਪਣੀ ਮਾਂ ਬੋਲੀ ਨੂੰ ਸੰਭਾਲ ਲਓ। ਯਾਦ ਰੱਖੋ, ਜਿਹੜੇ ਆਪਣੀ ਮਾਂ ਬੋਲੀ ਤੋਂ ਟੁੱਟ ਜਾਂਦੇ ਨੇ, ਇੱਕ ਦਿਨ ਉਹ ਖੇਰੂ ਖੇਰੂ ਹੋ ਜਾਂਦੇ ਨੇ, ਖਤਮ ਹੋ ਜਾਂਦੇ ਨੇ, ਉਹਨਾਂ ਦੀਆਂ ਨਸਲਾਂ ਖਤਮ ਹੋ ਜਾਂਦੀਆਂ ਨੇ। ਹਰ ਬੋਲੀ ਪੜ੍ਹੋ, ਹਰ ਬੋਲੀ ਸਿੱਖੋ ਤੇ ਸਿੱਖਣੀ ਵੀ ਚਾਹੀਦੀ ਹੈ, ਪਰ ਯਾਦ ਰੱਖੋ, ਜਿਹੜੀ ਆਪਣੀ ਮਾਂ ਬੋਲੀ ਹੈ, ਉਹਨੂੰ ਆਪਣੇ ਜੀਵਨ ਦਾ ਹਿੱਸਾ ਬਣਾਓ। ਹਮੇਸ਼ਾ ਆਪਣੇ ਬੱਚਿਆਂ ਨੂੰ, ਆਪਣੇ ਪਰਿਵਾਰਾਂ ਨੂੰ ਪੰਜਾਬੀ ਮਾਂ ਬੋਲੀ ਨਾਲ ਜੋੜ ਕੇ ਰੱਖੋ। ਸੁਰਜੀਤ ਪਾਤਰ ਸਾਹਿਬ ਜੀ ਦੀਆਂ ਇਹਨਾਂ ਸਤਰਾਂ ਨੇ ਇੱਕ ਵਾਰ ਫਿਰ ਤੋਂ ਇਹ ਐਲਾਨ ਕਰ ਦਿੱਤਾ ਸੀ ਕਿ ਪੰਜਾਬੀ ਮਾਂ ਬੋਲੀ ਸਾਡੀ ਮਾਂ ਹੈ, ਅਸੀਂ ਇਸ ਨੂੰ ਕਿਸੇ ਵੀ ਕੀਮਤ 'ਤੇ ਖਤਮ ਨਹੀਂ ਹੋਣ ਦਿਆਂਗੇ। ਉਹਨਾਂ ਨੇ ਤਾਂਹੀਓ ਤਾਂ ਆਖਿਆ ਸੀ, ਕਿਉਂਕਿ ਬਹੁਤ ਸਾਰੇ ਸਕੂਲਾਂ, ਕਾਲਜਾਂ, ਯੂਨੀਵਰਸਿਟੀਆਂ ਦੇ ਵਿੱਚ ਪੰਜਾਬੀ ਮਾਂ ਬੋਲੀ ਨੂੰ ਖਤਮ ਕਰਕੇ ਉੱਥੇ ਹੋਰ ਭਾਸ਼ਾਵਾਂ ਮਾਂ ਬੋਲੀ ਦੇ ਤੌਰ 'ਤੇ ਬਿਠਾਈਆਂ ਜਾ ਰਹੀਆਂ ਸਨ। ਸੁਰਜੀਤ ਪਾਤਰ ਸਾਹਿਬ ਨੂੰ ਤਾਂ ਹੀ ਲਿਖਣਾ ਪਿਆ। ਤਾਂ ਹੀ ਸੁਰਜੀਤ ਪਾਤਰ ਸਾਹਿਬ ਨੇ ਲਿਖਿਆ ਸੀ ਕਿ ਸੰਭਾਲ ਲਓ ਜੇ ਤੁਸੀਂ ਪੰਜਾਬੀ ਮਾਂ ਬੋਲੀ ਸੰਭਾਲ ਸਕਦੇ ਹੋ। ਇਸ ਧਰਤੀ 'ਤੇ ਇੱਕ ਅਜਿਹਾ ਦੇਸ਼ ਵੀ ਹੈ ਜਿੱਥੇ ਬੱਚਿਆਂ ਨੂੰ ਆਪਣੀ ਮਾਂ ਬੋਲੀ ਬੋਲਣ 'ਤੇ ਜੁਰਮਾਨਾ ਹੁੰਦਾ ਹੈ। ਕਈ ਸਕੂਲਾਂ ਕਾਲਜਾਂ ਦੇ ਵਿੱਚ ਬੱਚਿਆਂ ਨੂੰ ਜੁਰਮਾਨੇ ਕੀਤੇ ਗਏ ਕਿ ਤੁਸੀਂ ਇੱਥੇ ਪੰਜਾਬੀ ਨਹੀਂ ਬੋਲਣੀ, ਤੁਸੀਂ ਇੱਥੇ ਅੰਗਰੇਜ਼ੀ ਭਾਸ਼ਾ ਬੋਲਣੀ ਹੈ, ਤੁਸੀਂ ਇੱਥੇ ਹੋਰ ਭਾਸ਼ਾ ਬੋਲਣੀ ਹੈ, ਹਿੰਦੀ ਭਾਸ਼ਾ ਬੋਲਣੀ ਹੈ। ਉਹ ਕਹਿੰਦੇ ਭਾਸ਼ਾ ਜਿੰਨੀਆਂ ਮਰਜ਼ੀ ਸਿੱਖੋ, ਗਿਆਨ ਹੋਣਾ ਚਾਹੀਦਾ ਹੈ, ਪਰ ਪੰਜਾਬ, ਪੰਜਾਬੀ, ਪੰਜਾਬੀਅਤ ਹੋਣ ਤੇ ਉਹਨਾਂ ਨੂੰ ਆਪਣੀ ਮਾਂ ਬੋਲੀ 'ਤੇ ਹਮੇਸ਼ਾ ਮਾਣ ਹੈ, ਮਾਣ ਰਹੇਗਾ ਤੇ ਇਸ ਮਾਂ ਬੋਲੀ ਨੂੰ ਕੋਈ ਨਹੀਂ ਖਤਮ ਕਰ ਸਕਦਾ। ਜਦੋਂ ਤੱਕ ਪੰਜਾਬੀ ਜਿਉਂਦੇ ਰਹਿਣਗੇ, ਪੰਜਾਬੀ ਮਾਂ ਬੋਲੀ ਹੋਏਗੀ। ਓਏ ਪੰਜਾਬੀ ਦੇ ਵਿੱਚ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਹੈ, ਗੁਰਮੁਖੀ ਭਾਸ਼ਾ, ਪਰ ਸੱਚ ਜਾਣਿਓ, ਅਸੀਂ ਤਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਨੂੰ ਵੀ ਵਿਸਾਰਦੇ ਜਾਂਦੇ ਹਾਂ। ਇਹ ਗੁਰੂ ਨਾਨਕ, ਗੁਰੂ ਕਬੀਰ, ਗੁਰੂ ਰਵਿਦਾਸ, ਬਾਬਾ ਫਰੀਦ ਵਰਗਿਆਂ ਦੀ ਬੋਲੀ ਹੈ। 35 ਮਹਾਂਪੁਰਖ ਜਿਨ੍ਹਾਂ ਦੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਵਿੱਚ ਬਾਣੀ ਹੈ। ਭਾਈ ਗੁਰਦਾਸ ਵਰਗੇ ਵੱਡੇ ਵੱਡੇ ਜਿਹੜੇ ਸ਼ਾਇਰ ਹੋਏ ਨੇ, ਕਵੀ ਹੋਏ ਨੇ, ਬੁੱਲ੍ਹੇ ਸ਼ਾਹ ਵਰਗੇ, ਇਹ ਉਹਨਾਂ ਦੀ ਮਾਂ ਬੋਲੀ ਹੈ ਤੇ ਅਸੀਂ ਉਹਨਾਂ ਦੇ ਵਾਰਸ ਹਾਂ, ਇਹ ਸਾਡੀ ਵੀ ਮਾਂ ਬੋਲੀ ਹੈ। ਪਾਤਰ ਸਾਹਿਬ, ਤੁਸੀਂ ਭਾਵੇਂ ਸਰੀਰਕ ਤੌਰ 'ਤੇ ਇਸ ਸੰਸਾਰ ਤੋਂ ਚਲੇ ਗਏ, ਪਰ ਤੁਸੀਂ ਹਮੇਸ਼ਾ ਸੁਰਜੀਤ ਹੋ। ਵਿਚਾਰਾਂ ਦੇ ਤੌਰ 'ਤੇ, ਪੰਜਾਬੀ ਮਾਂ ਬੋਲੀ ਦੇ ਤੌਰ 'ਤੇ ਤੁਸੀਂ ਹਰ ਪੰਜਾਬੀਆਂ ਦੇ ਦਿਲਾਂ ਵਿੱਚ ਸਦਾ ਹਰ ਵੇਲੇ ਸੁਰਜੀਤ ਰਹੋਗੇ, ਜਿਉਂਦੇ ਰਹੋਗੇ। ਸੋ ਜਿੰਨੇ ਵੀ ਸੁਰਜੀਤ ਪਾਤਰ ਸਾਹਿਬ ਨਾਲ ਹਮਦਰਦੀ ਜਤਾਉਣ ਵਾਲੇ ਨੇ, ਉਹਨਾਂ ਨੂੰ ਇਹੀ ਬੇਨਤੀ ਹੈ ਕਿ ਵੱਧ ਤੋਂ ਵੱਧ ਪਾਤਰ ਸਾਹਿਬ ਜੀ ਦੀ ਸੋਚ 'ਤੇ ਪਹਿਰਾ ਦਈਏ, ਪੰਜਾਬੀ ਮਾਂ ਬੋਲੀ ਨੂੰ ਅਪਣਾਈਏ, ਵੱਧ ਤੋਂ ਵੱਧ ਪ੍ਰਚਾਰ ਕਰੀਏ। ਦੁਨੀਆ 'ਤੇ 10ਵੇਂ ਨੰਬਰ 'ਤੇ ਬੋਲੀ ਜਾਣ ਵਾਲੀ ਬੋਲੀ ਹੈ ਪੰਜਾਬੀ ਮਾਂ ਬੋਲੀ। ਜੇ ਕਿਤੇ ਅਸੀਂ ਹੋਰ ਸੰਘਰਸ਼ ਕਰੀਏ ਤਾਂ ਅਸੀਂ ਪਹਿਲੇ ਨੰਬਰ 'ਤੇ ਵੀ ਪੰਜਾਬੀ ਮਾਂ ਬੋਲੀ ਲਿਆ ਸਕਦੇ ਹਾਂ।